ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨਰਮ ਜਿਹੇ ਬੰਦੇ ਆ, ਵਪਾਰ ਦਾ ਕੰਮ ਕਰਦੇ ਆ, ਪਰ ਉਹ ਵਪਾਰੀਆਂ ਵਾਲੀਆਂ ਗੱਲਾਂ ਇਹਨਾਂ ਦੇ ਵਿੱਚ ਹੈ ਨਹੀਂ। ਬਾਈ ਧੰਨਾ ਤੇ ਬਾਈ ਰਿਸ਼ਪਾਲ ਜਮਾਂ ਨਰਮ ਜਿਹੇ ਬੰਦੇ ਆ। ਮੋਗਾ, ਧਰਮਕੋਟ ਇਸ ਏਰੀਏ 'ਚ ਸਾਰਿਆਂ ਨਾਲੋਂ ਮੁੱਲ ਇਹਨਾਂ ਦੇ ਜਾਇਜ਼ ਹੀ ਹੁੰਦੇ, ਤੁਸੀਂ ਸਾਰੇ ਜਾਣਦੇ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਗਾਵਾਂ ਤੁਸੀਂ ਵੇਖ ਰਹੇ ਆ, ਸਾਰੀਆਂ ਹੀ ਗਰਮੀ ਰਹਿਤ ਆ, ਸਾਰੀਆਂ ਹੀ ਦੁੱਧ ਸਾਰੀਆਂ ਦੇ ਦੁੱਧ ਮੱਝਾਂ ਵਰਗਾ, ਲਾਲ ਬਦਾਮੀ ਰੰਗ ਦੀਆਂ ਜ਼ਿਆਦੇ ਵਹਿੜਾਂ, ਵਿੱਚ ਸੂਈਆਂ ਸਵਾਈਆਂ, ਵਿੱਚ ਗੱਭਣਾਂ, ਤਿੰਨ ਚਾਰ ਵਹਿੜਾਂ ਤਾਂ ਬਾਹਲੀਆਂ ਚੰਗੀਆਂ। ਬਾਕੀ ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ,
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਈਏ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਹਾਂਜੀ ਜਥੇਦਾਰ ਜੀ।
ਹਿੰਮਤ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਇਹਦਾ ਸਾਡੇ ਪਿੰਡ ਆਏ ਦਾ। ਤੇ ਮੇਰਾ ਨਾਂ ਧੰਨਾ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਬਹੁਤ ਵਧੀਆ ਜੀ, ਸਾਰਾ ਮਾਲ ਵਿਕਾਊ ਹੀ ਹੁੰਦਾ ਇੱਥੇ ਤਾਂ।
ਸਾਰਾ ਮਾਲ ਹੀ ਵਿਕਾਊ? ਠੀਕ ਹੈ,
ਇੱਥੇ ਤਾਂ ਕੋਈ ਬਣਾ ਇੱਕ ਅੱਧੀ ਕਰਮ ਵਾਲੀ ਰਹਿ ਜੇ ਦੁੱਧ ਨੂੰ ਹੀ ਨਹੀਂ, ਫਿਰ ਡੋਲੂ ਚੱਕਣਾ ਪੈਂਦਾ, ਇਹਨੂੰ ਵੀ ਕਹਿ ਦੇਣਾ ਆਪ ਨੂੰ ਵੀ ਚੱਕਣਾ ਪੈ ਜਾਂਦਾ।
ਸਹੀ, ਆਪ ਨੂੰ ਵੀ ਡੋਲੂ ਚੱਕਣਾ ਪੈ ਜਾਂਦਾ। ਠੀਕ ਹੈ, ਕਿਹੜੇ ਪਾਸੋਂ ਲੱਗੀਏ?
ਜਿੱਧਰੋਂ ਮਰਜ਼ੀ ਲੱਗ ਚੱਲੇ,
ਚਲੋ ਇੱਕ ਪਾਸੋਂ ਕਰ ਲਓ ਸ਼ੁਰੂ,
ਸੂਈਆਂ ਨੂੰ ਲੱਗਣਾ ਸੂਈਆਂ ਨੂੰ ਲੱਗ ਚੱਲੇ।
ਸੂਈਆਂ ਤੋਂ ਚੱਲ ਪਓ। ਦੱਸ ਗਏ ਜੀ ਇਹਦੇ ਬਾਰੇ।
ਦੂਜਾ ਸੂਆ ਸੂਈ ਹੈ ਜੀ, ਮੰਨ ਕੇ ਚਲੋ ਦੁੱਧ ਹੋਊਗਾ ਚੌਦਾਂ ਤੋਂ ਪਲੱਸ ਹੀ।
ਠੀਕ ਹੈ, ਹੂੰ ਠੀਕ ਹੈ, ਬੱਚਾ ਬੱਚਾ।
ਹਫ਼ਤਾ ਹੋ ਗਿਆ ਇੱਕ ਸੂਈ ਨੂੰ। ਉਹ ਬੱਚਾ ਜੀ, ਹਾਂਜੀ, ਬਾਰਾਂ ਕਿਲੋ ਹੀ ਮੰਨੋ ਜੀ।
ਠੀਕ ਹੈ,
ਜਦੋਂ ਮਰਜ਼ੀ ਆ ਜੇ ਕੋਈ, ਚਾਰ ਟਾਈਮ ਚੋਲੇ, ਪੰਜ ਟਾਈਮ ਚੋਲੇ, ਆਪਣੀ ਗਰੰਟੀ ਹੈ।
ਕੱਢੀਏ ਬਾਹਰ ਨੂੰ। ਦੁੱਧ ਬਾਈ ਕਹਿੰਦਾ ਹੋਊ ਚੌਦਾਂ ਕਿਲੋ ਤੋਂ ਬਾਹਰ ਹੀ, ਤੇ ਦੋ ਕਿਲੋ ਬਾਈ ਦੁੱਧ ਘੱਟ ਹੀ ਦੱਸਦਾ ਹੁੰਦਾ ਹਰੇਕ ਵੀਡੀਓ 'ਚ ਹੀ, ਹਰੇਕ ਪਸ਼ੂ ਦਾ ਹੀ। ਜਦੋਂ ਮਰਜ਼ੀ ਚੋਲੋ, ਤੜਕੇ ਆਥਣੇ ਦੋ ਟਾਈਮ, ਚਾਰ ਟਾਈਮ, ਪੰਜ ਟਾਈਮ, ਦਸ ਟਾਈਮ ਚੋ ਕੇ ਲੈ ਜਾਓ, ਭਾਵਾਂ ਬਾਰਾਂ ਕਿਲੋ ਮੰਨ ਕੇ ਆ ਜਾਓ, ਨਿਕਲੂ ਚੌਦਾਂ। ਹਫਤੇ ਦੀ ਸੂਈ ਹੈ, ਦੁੱਧ ਦੋ ਕਿਲੋ ਹੋਰ ਵਧਾ ਦੂਗੀ, ਮਗਰੇ ਦੇ ਬੱਚਾ, ਕਿਉਂਕਿ ਹਜੇ ਤਾਂ ਤਾਜ਼ੀ ਸੂਈ ਆ, ਹੋਣੀ ਤਾਂ ਬੌਲੇ ਤੋਂ ਬਾਹਰ ਹੋਈ ਆ ਜੇ। ਸਹੀ ਮੈਨੇ ਪਸ਼ੂ ਕਣਕ ਕੁਣ ਚੱਲ ਕੇ ਦਸੀ ਬਾਹਰੀ ਦੇਣੀ, ਮੈਲੇ ਤੋਂ ਸਾਫ਼ ਹੋ ਕੇ ਦੁੱਧ ਤੇ ਆਉਂਦਾ। ਨਿੱਕਾ ਜਿਹਾ ਭਾਅ ਬਾਈ,
ਇਹ ਬਵੰਜਾ ਹਜ਼ਾਰ ਦੀ ਦੇ ਦੇਣੀ।
ਬਵੰਜਾ ਹਜ਼ਾਰ ਦੀ ਦੇ ਦੇਣੀ ਆ, ਦੁੱਧ ਚੌਦਾਂ ਕਿਲੋ ਆ, ਹਫਤੇ ਦੀ ਸੂਈ ਆ। ਵੀਡੀਓ ਬਣਾ ਰਹੇ ਆ ਗਿਆਰਾਂ ਕੁ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ, ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਪੰਜ ਛੇ ਵਜੇ ਚਵਾਈ ਦੇ ਟਾਈਮ, ਤੇ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਵਜਨ ਬਹੁਤ ਆ। ਜੈ ਜੀ ਮੁੱਲ ਬਵੰਜਾ ਹਜ਼ਾਰ, ਮਾਨਤਾਨ ਹੋ ਜੂ। ਚੌਦਾਂ ਕਿਲੋ ਤਿਆਰ ਆ, ਦੋ ਕਿਲੋ ਦੁੱਧ ਹੋਰ ਵਧਾ ਦੂ। ਦੋ ਨੰਬਰ ਤੇ ਆ ਜਾ ਬਾਈ।
ਪਹਿਲਾ ਸੂਆ ਸੂਈ ਹੈ ਵੱਛੀ ਜੀ, ਪਲੂਣ ਹੋ ਗਿਆ ਇਹਨੂੰ ਅੱਠ ਨੌ ਦਿਨ ਹੋ ਗਏ ਹੋਣਗੇ।
ਪਲੂਣ
ਉਹ ਵੱਛੀ ਹੈ ਜੀ।
ਆਹਾ, ਉਹ ਪਰਲੀ ਦਾ ਬੱਚਾ ਇੱਕ ਨੰਬਰ।
ਹਾਂ, ਉਹ ਪਰਲੀ ਦਾ ਬੱਚਾ ਜੀ, ਇਹਦੀ ਵੱਛੀ।
ਠੀਕ ਹੈ,
ਉਹਨਾਂ ਨੇ ਦੱਸਿਆ ਵੀ ਵੀਰੇ ਗਿਆਰਾਂ ਕਿਲੋ, ਨੌ ਕਿਲੋ ਹੀ ਮੰਨੋ।
ਸਮਾਂ
ਇਹਨੂੰ ਹੋ ਗਏ ਪੰਜ ਛੇ ਦਿਨ ਹੋ ਗਏ ਆ, ਸੱਤ ਹੀ ਹੋ ਗਏ ਹੋਣਗੇ ਯਾਰ।
ਠੀਕ,
ਇਹ ਆ ਦੇ ਦੋ ਸਾਹਮਣੇ ਆ, ਉਹਦਾ ਪੰਜ ਛੇ ਦਿਨ ਹੀ, ਹਫ਼ਤਾ ਹੀ ਮੰਨੋ ਯਾਰ, ਆਪਾਂ ਨੂੰ ਕਿਹੜਾ ਕੋਈ ਇੱਕ ਦਿਨ ਦਿੰਦਾ ਹੁੰਦਾ ਕਿ ਨਹੀਂ।
ਬਸ ਠੀਕ ਆ। ਹਾਂ, ਇੱਕ ਦਿਨ ਵੱਧ ਘਟਣਾ ਕਿੱਡੀ ਗੱਲ ਆ।
ਹਾਂਜੀ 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 ਹਾਂਜੀ। ਤੇ ਚੁਆਈ ਚੂਈ ਦੀ ਇੱਕ ਨੰਬਰ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ ਉਹ ਤਾਂ ਪੰਜ ਛੇ ਦਿਨ, ਕਹਿੰਦੇ ਤੁਸੀਂ ਹਫਤਾ ਹੀ ਮੰਨ ਲਓ। ਆਹ ਬੱਚਾ ਇਹਦਾ, ਵੱਛੀ ਆ ਮਗਰ। ਆਹੋ, ਇੱਕ ਦੋਵਾਂ ਦਿਨਾਂ ਨਾਲ ਤਾਂ ਕੀ ਹੋਣਾ, ਤੁਹਾਨੂੰ ਵੀ ਪਤਾ ਹੀ ਆ।
ਉਹ ਇਹ ਆਪਣੇ ਕਿਹੜਾ ਘਰੇ ਸੂਈ ਆ।
ਹਾਂ, ਬਾਈ ਕਹਿੰਦਾ ਆਪਣੇ ਕਿਹੜਾ ਘਰੇ ਸੂਈ। ਨਰਮ ਬੰਦਾ ਯਾਰ ਜਮਾਂ, ਫੋਨ ਲਾਇਓ, ਤੁਹਾਨੂੰ ਪਤਾ ਲੱਗ ਹੀ ਜਾਣਾ। ਗਿਆਰਾਂ ਕਿਲੋ ਤਿਆਰ ਹੈ, ਨੌ ਕਿਲੋ ਹੀ ਮੰਨੋ। ਬਾਈ ਕਹਿੰਦਾ ਤੜਕੇ ਹੱਥ ਨੇ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਪਹਿਲਣ ਵੱਛੀ ਬੰਨ ਧੁੰਨ ਵਾਲੀ, ਮੱਝਾਂ ਵਰਗਾ ਦੁੱਧ ਉਹ ਲੇਟ ਵਰਗਾ ਜਮਾਂ। ਤੇ ਭਾਅ ਕੁਛ ਵੀ ਨਹੀਂ, ਫੰਡਰ ਮੱਝਾਂ ਵਾਲਾ ਹੀ ਮੁੱਲ ਹੈ ਤੇ ਮੱਝਾਂ ਵਰਗਾ ਦੁੱਧ ਹੋਣਾ, ਕਿਉਂਕਿ ਜ਼ਿਆਦੇ ਵਹਿੜਾਂ ਇਹਨਾਂ ਦੇ ਵਿੱਚੋਂ ਲਾਲ ਬਦਾਮੀ ਰੰਗ ਦੀਆਂ, ਸਾਹੀਵਾਲ ਦੇ ਪੱਖ ਦੀਆਂ, ਮੱਝਾਂ ਵਰਗਾ ਦੁੱਧ ਹੁੰਦਾ ਜਮਾਂ ਇਹਨਾਂ ਦਾ, ਨਾ ਹੀ ਗਰਮੀ ਗੁਰਮੀ ਮਨਾਉਣ ਕਰਮ ਵਾਲੀਆਂ ਪੂਰਾ ਹੀ। ਪਹਿਲਣ ਵੱਛੀ ਗਿਆਰਾਂ ਕਿਲੋ ਆ, ਨੌ ਕਿਲੋ ਮੰਨ ਕੇ ਆ ਜਾਓ।
ਬਾਕੀ ਠੰਡੀ ਠੁੰਡੀ ਬਹੁਤ ਆ, ਕੋਈ ਐ ਨਹੀਂ ਵੀ ਲੱਤ ਛੱਡ ਮਾਰ ਜੂਗੀ। ਲੈ ਦੇਖ ਯਾਰ, ਬਾਕੀ ਦੇਖ ਥਣ ਦੇਖ ਕਿੰਨਾ ਵਧੀਆ ਲੱਗਾ, ਗੁਲਾਬੀ ਥਣ।
ਠੀਕ ਹੈ, ਆਹ ਵੇਖੋ ਬਰਫ ਵਰਗੀ ਆ। ਹਾਂ ਹਾਂ, ਸਹੀ ਗੱਲ ਆ। ਦੋ ਤਿੰਨ ਕਿਲੋ ਦੁੱਧ ਇਹਨੇ ਵਧਾ ਦੇਣਾ, ਪੰਦਰਾਂ ਪਿਆ ਜੇ, ਚੌਦਾਂ ਪਿਆ ਜੇ, ਇੱਥੇ ਦੁੱਧ ਪਿਆ ਜੇ, ਹੋ ਸਕਦਾ ਤੇਰਾਂ ਮੰਨ ਲਓ ਭਾਵੇਂ। ਜਾਇਜ਼ ਆ ਮੁੱਲ ਬਾਈ ਪੰਤਾਲੀ ਦੀ।
ਪੰਤਾਲੀ ਦੀ ਦੇ ਦੇਣੀ ਜੀ ਬਾਜ ਜੀ, ਆਫਰ ਹੀ ਹੈ। ਬੱਚੀ ਦੇਖ ਨਾਲ ਬਰੀਡ ਕਿਹੜੀ ਚੀਜ਼ ਆ।
ਹਾਂ, ਪੰਤਾਲੀ ਹਜ਼ਾਰ ਦੀ ਦੁੱਧ ਤੇਰਾਂ ਕਿਲੋ ਵੀ ਬਹੁਤ ਹੁੰਦਾ ਹੋਊ ਮੱਝ ਵਰਗਾ। ਗਿਆਰਾਂ ਕਿਲੋ ਆ, ਨੌ ਕਿਲੋ ਮੰਨ ਕੇ ਆ ਜਾਓ, ਜਮਾਂ ਜਾਇਜ਼ ਮੁੱਲ। ਚਾਲੀ ਪੰਤਾਲੀ ਹਜ਼ਾਰ ਦੀ ਤਾਜੀ ਸੂਈ ਕੋਲ ਵਰਗੀ ਵੈੜ ਕੌਣ ਦਿੰਦਾ? ਤਿੰਨ ਨੰਬਰ ਤੇ ਆ ਜਾ ਬਾਈ।
ਸਾਹੀਵਾਲ ਆ ਗਈ ਜੀ, ਬਸ ਦੋ ਚਾਰ ਦਿਨ ਹੀ ਲਊਗੀ ਹੁਣ ਤਾਂ, ਬਸ ਤਿਆਰ ਹੀ ਹੈ।
ਹਾਂਜੀ, ਤਿਆਰੀ ਮੰਨਗੇ।
ਦੇਖੋ ਜੀ, ਹਜੇ ਢਿੱਲ ਲੈ ਹੈਗੀ ਹੈ, ਲੈ ਜਾਣੇ ਨੇ ਤਿੰਨ ਚਾਰ ਦਿਨ ਤਾਂ ਖੁੱਲੇ, ਪਰ ਹੈ ਠੰਡੀ ਜਿਵੇਂ ਮਰਜ਼ੀ ਹੈ, ਕੋਈ ਵਾਸਤਾ ਹੀ ਨਹੀਂ ਐ ਲੈ, ਕੋਈ ਐ ਨਹੀਂ ਕਿ ਲੱਤ ਛਾੜ ਵਾਲੀ ਹੈ ਨਹੀਂ ਕਿ।
ਹੂੰ, ਦੁੱਧ ਕਿੰਨਾ ਕੁ ਪਿਆ ਜੂ?
ਉਹਨਾਂ ਨੇ ਵੀਰੇ ਦੱਸਿਆ ਕਿ ਪਹਿਲੇ ਸੂਏ ਦਾ ਸੋਲਾਂ ਸਤਾਰਾਂ ਕਿਲੋ ਚੋਇਆ। ਜੈਸਾ ਹਿਸਾਬ ਨਾਲ ਵੱਛੀ ਆ, ਆਪਾਂ ਬਾਹਲਾ ਨਹੀਂ ਕਹਿੰਦੇ, ਸਤਾਰਾਂ ਅਠਾਰਾਂ ਕਿਲੋ ਤਾਂ ਚੋਣਾ ਚਾਹੀਦਾ, ਹੋ ਸਕਦਾ ਵੀਹ ਚਵਾ ਜੇ, ਬਾਕੀ ਅਗਲੀ ਸੇਵਾ ਦਾ ਜੀ।
ਕੱਢ ਬਾਹਰ ਨੂੰ। ਦੋਸਤੋ, ਬਾਕੀ ਬਾਈ ਕਹਿੰਦਾ ਅਗਲੇ ਦੀ ਸੇਵਾ ਦਾ, ਜੀ ਤੋਂ ਲਈ ਉਹ ਕਹਿੰਦੇ ਸੋਲਾਂ ਸਤਾਰਾਂ ਅਸੀਂ ਚੋਇਆ, ਸਤਾਰਾਂ ਅਠਾਰਾਂ ਮੰਨ ਕੇ ਬਾਈ ਕਹਿੰਦਾ ਕੋਈ ਵੀ ਸੌਦਾ ਕਰ ਲੇ। ਸਾਹੀਵਾਲ ਨਸਲ ਦੀ ਵਹਿੜ ਆ, ਹੋ ਸਕਦਾ ਬਾਈ ਕਹਿੰਦਾ ਵੀਹ ਪਿਆ ਜੇ ਤਾਂ ਵੀਹ ਪਿਆ ਜੇ। ਕੱਦ ਕਾਠ ਪੂਰਾ, ਵਜਨ ਬਹੁਤ ਆ, ਲੇਵਾ ਭਾਂਡਾ ਵੀ ਸੋਹਣਾ, ਖੁੱਲੇ ਹਵਾਨੇ ਦੀ ਆ, ਅਮਰੀਕਨ ਵਰਗਾ ਲੇਵਾ, ਪੱਟਾਂ 'ਚ ਫਸਿਆ ਪਿਆ। ਦਿਨ ਦੋ ਤਿੰਨ ਨੇ ਲੈ ਜਾਣੇ, ਵਲ ਢਿੱਲਾਂ ਹਜੇ ਬਾਕੀ ਆ, ਸਾਰੀ ਵਲ ਢਿੱਲ ਕੱਢ ਕੇ ਸੌ। ਜਾਇਜ਼ ਆ ਮੁੱਲ ਬਾਈ ਰਿਸ਼ਪਾਲ।
ਇਹ ਬਾਹਠ ਹਜ਼ਾਰ ਦੀ ਦੇ ਦੇਣੀ ਆਪਾਂ।
ਇੱਕ ਗੇੜਾ ਹੋਰ ਕਢਾ, ਬਾਹਠ ਹਜ਼ਾਰ ਦੀ ਦੇ ਦੇਣੀ ਆ, ਪੂਰੀ ਚੰਗੀ ਫੁੱਲ ਵਜਨ ਵਾਲੀ ਭਾਰੀ ਲਾਲ ਰੰਗ ਦੀ ਸਾਹੀਵਾਲ ਨਸਲ ਦੀ ਵਹਿੜ।
ਇਹ ਚੀਜ਼ ਹੈ ਕਿ ਕੁਆਲਿਟੀ ਹੈ ਯਾਰ, ਐ ਨਹੀਂ ਵੀ ਇਹ ਲੱਤ ਛੱਡ ਚਲਾ ਜੂਗੀ ਯਾਰ, ਜਮਾਂ ਹੀ ਕੋਈ ਵਾਸਤਾ ਹੀ ਨਹੀਂ ਗੱਲ।
ਹਾਂ, ਆਏ ਨਹੀਂ ਬਾਈ ਕਹਿੰਦਾ ਲੱਤ ਛੱਡ ਮਾਰ ਜੂ, ਪੂਰੀ ਸੀਲ ਸਾਊ।
ਨਾ ਨਾ,
ਇਧਰ ਕੁੱਤਾ ਜਿਹਾ ਭੌਂਕਣ ਲੱਗ ਗਿਆ।
ਵਾਸਤਾ ਹੀ ਨਹੀਂ ਯਾਰ ਕੋਈ ਨਾ।
ਹੂੰ, ਇਧਰ ਜਾਨਵਰ ਵੀ ਹੋਵੇ, ਉਹ ਗਾਂ ਤੋਰੀ ਕਰਕੇ ਉਹਨੂੰ ਉਹ ਜਾਨਵਰ ਕਿੱਧਰ ਲਈ ਜਾਂਦਾ, ਤਾਂ ਉਹ ਭੌਂਕਣ ਲੱਗ ਗਈ।
ਬਾਹਠ ਹਜ਼ਾਰ ਦੀ ਦੇ ਦੇਣੀ ਆ। ਲੇਟ ਵਰਗਾ ਦੁੱਧ ਦਊ ਜਮਾ, ਸਤਾਰਾਂ ਪਿਆ ਜੇ, ਅਠਾਰਾਂ ਪਿਆ ਜੇ। ਮੇਰੇ ਹਿਸਾਬ ਨਾਲ ਸਾਰੀਆਂ ਵਹਿੜਾਂ ਨੂੰ ਰਾਜੀ ਵਹਿੜ ਇਹ ਆ ਤੇ ਸਾਰੀਆਂ ਨੂੰ ਵੱਡਾ ਡਬਲ ਲੇਵਾ, ਪੂਰਾ ਵੱਡਾ ਹਵਾਨਾ ਡਬਲ, ਹੱਥ ਦੀ ਚਵਾਈ ਵਾਲੇ ਥਾਣ ਆ। ਦੁੱਧ ਸਤਾਰਾਂ ਪਿਆ ਜੇ, ਅਠਾਰਾਂ ਪਿਆ ਜੇ, ਹੋ ਸਕਦਾ ਬਾਈ ਕਹਿੰਦਾ ਵੀਹ ਪਿਆ ਜੇ ਤਾਂ ਵੀਹ ਪਿਆ ਜੇ। ਫੁੱਟ ਵਾਂਗੂ ਚੌੜਾ ਸਟਾਰਟ ਹੁੰਦਾ ਹਵਾਨਾ।
ਅਜੇ ਢਿੱਲ ਬਹੁਤ ਪਈ ਆ ਅਜੇ ਤਾਂ।
ਹਾਂ, ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ, ਲੈਟ ਕੇ ਸੂ। ਬਾਹਠ ਹਜ਼ਾਰ ਦੀ ਦੇ ਦੇਣੀ ਆ। ਅਠਾਰਾਂ ਵੀਹ ਕਿਲੋ ਦੁੱਧ ਵਾਲੀ ਮੱਝ ਲਾਉਂਗੇ, ਪਹਿਲੀ ਗੱਲ ਤਾਂ ਛੇਤੀ ਮਿਲ ਮਿਲਣੀ ਨਹੀਂ, ਜੇ ਮਿਲੀ ਤਾਂ ਡੇਢ ਦੋ ਲੱਖ ਦੀ ਮਿਲਦੀ ਹੈ, ਡੇਢ ਲੱਖ ਦੀ ਘੱਟੋ ਘੱਟ। ਤੇ ਇਹਦਾ ਮੁੱਲ ਬਾਹਠ ਹਜ਼ਾਰ। ਫੰਡਰ ਮੱਝ ਵਾਲੀ ਆ, ਚੰਗੇ ਵਜਨ ਵਾਲੀ, ਸੱਠ ਪੈਂਹਠ ਹਜ਼ਾਰ ਦੀ ਫੰਡਰ ਮੱਝ ਵਿਕ ਜਾਂਦੀ ਆ। ਤੇ ਗਰਮੀਓ ਗਰਮੀ ਨਜ਼ਾਰੇ ਦੇ ਦੂ ਦੁੱਧ ਦੇ, ਮੱਝ ਭੁੱਲ ਜਾਓਗੇ, ਇੰਨੀ ਚੰਗੀ ਵਹਿੜ ਆ। ਮੱਝ ਵਰਗਾ ਦੁੱਧ ਹੋਣਾ ਜਮਾ। ਬਾਕੀ ਮਰਜ਼ੀ ਥੋੜੀ ਆ ਤੁਹਾਡੀ ਆ, ਜੇ ਕਿਸੇ ਨੇ ਮੱਝ ਹੀ ਲੈਣੀ ਹੈ ਤਾਂ ਮੱਝ ਲੈ ਸਕਦਾ। ਮੈਂ ਤਾਂ ਗੱਲ ਕੀਤੀ ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ। ਪੂਰੀ ਚੰਗੀ ਵਹਿੜ ਆ, ਸਾਹੀਵਾਲ ਨਸਲ ਦੀ। ਤਿੰਨ ਨੰਬਰ, ਚਾਰ ਨੰਬਰ ਤੇ ਆਇਆ ਬਾਈ।
ਇਹ ਵੀ ਸਾਹੀਵਾਲ ਚ ਹੀ ਆ ਗਈ, ਦੂਜਾ ਸੂਆ ਸੂਣੀ ਆ, ਲੈ ਜਾਓ ਜੇ ਪੰਜ ਚਾਰ ਦਿਨਾਂ ਵਿੱਚ, ਢਿੱਲ ਢੁੱਲ ਬਹੁਤ ਪਈ ਆ।
ਹੂੰ ਪੰਜ ਚਾਰ ਦਿਨ ਲੈ, ਥਾਣੇ ਦਾ ਵੀ ਪੂਰਾ ਮੋਟਾ।
ਥਣ ਪੂਰਾ ਵਧੀਆ ਯਾਰ, ਬਾਕੀ ਦੇਖ ਠੰਡੀ ਦੇਖ ਵੀਰੇ ਲੈ।
ਸੀਲ ਬਾਈ ਦੀਆਂ ਸਾਰੀਆਂ ਵਹਿੜਾਂ, ਜਿਹੜੀ ਮਰਜ਼ੀ ਲੈ ਲਓ।
ਹਾਂ, ਜੈਸਾ ਉਹਨਾਂ ਲੇਵਾ ਲੂਆ ਜੀ, ਇਸ ਹਿਸਾਬ ਨਾਲ ਚਾਹੀਦਾ ਪੰਦਰਾਂ ਸੋਲਾਂ ਕਿਲੋ, ਬਾਕੀ ਜੀ ਅਗਲੇ ਸੇਵਾ ਦਾ ਐਵੇਂ।
ਕਿੰਨਾ ਕੁ ਦੁੱਧ ਪੈ ਜਾਊ? ਕੱਢ ਬਾਹਰ ਨੂੰ। ਜਾਇਜ਼ ਜਿਹਾ ਮੁੱਲ ਦੱਸ ਦੇ ਬਾਈ।
ਤੇ ਪੰਜਾਹ ਹਜ਼ਾਰ ਦੀ ਦੇ ਦਾਂਗੇ।
ਇਹ ਪੰਜਾਹ ਹਜ਼ਾਰ ਦੀ। ਮੁੱਲ ਸਾਰੇ ਇੱਥੇ ਹੀ ਆ, ਕੋਈ ਪੰਜਾਹ ਦੀ, ਕੋਈ ਪੰਤਾਲੀ ਦੀ, ਕੋਈ ਬਾਹਠ ਦੀ। ਆਹ ਬਾਹਠ ਦੀ ਆ ਕੱਲੀ, ਦੂਜੀਆਂ ਦੇ ਮੁੱਲ ਘੱਟ ਹੀ ਰੱਖਣੇ ਆਪਾਂ ਸਾਰੀਆਂ ਦੇ, ਗਾਂਹ ਨਹੀਂ ਵਧਾਉਣਾ ਕੋਈ। ਇਹ ਪੰਜਾਹ ਹਜ਼ਾਰ ਦੀ, ਦੁੱਧ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਜੀ ਤੋਂ ਲਈ। ਉਹ ਕਹਿੰਦੇ ਪਹਿਲੇ ਸੂਏ ਇੰਨਾ ਚੋਇਆ, ਇੰਨਾ ਮੰਨ ਕੇ ਬਾਈ ਕਹਿੰਦਾ ਸੌਦਾ ਕਰ ਲੇ।
ਬਾਕੀ ਥਣ ਥੁਣ ਤਾਂ ਬਾਹਲੀ ਕੁਆਲਿਟੀ ਹੈ ਯਾਰ, ਬਾਕੀ ਠੰਡੀ ਦੇਖ ਯਾਰ ਲੈ, ਕੋਈ ਵਾਸਤਾ ਹੀ ਨਹੀਂ ਯਾਰ ਲੈ।
ਹੂੰ ਵਹਿੜਾਂ ਸਾਰੀਆਂ ਹੀ ਸੀਲ ਆ, ਨਹੀਂ ਤਾਂ ਆਮ ਕਹਿੰਦੇ ਹੁੰਦੇ ਸਾਹੀਵਾਲ ਗਰਮ ਹੁੰਦੀ ਆ, ਪਰ ਸਾਰੀਆਂ ਹੀ ਸੀਲ ਸਾਊ ਆ, ਜਿਹੜੀ ਮਰਜ਼ੀ ਲੈ ਲਓ ਆ ਕੇ।
ਆ ਦੇਖ,
ਪੰਜਾਹ ਹਜ਼ਾਰ ਦੀ ਦੇ ਦੇਣੀ ਆ ਇਹ। ਤੇ ਹਿਮਾਚਲ ਵਾਲੀਆਂ ਜਰਸੀਆਂ ਨੂੰ ਕਈ ਗੁਣੇ ਚੰਗੀਆਂ ਇਹ। ਉਹ ਤਾਂ ਆਲੂ ਵਾਲੇ ਪਟਾਕੇ ਵਾਲਾ ਕੰਮ ਹੀ ਆ, ਜਦੋਂ ਗਰਮੀ 'ਚ ਆਲੂ ਪਟਾਕਾ ਮਾਰਦੇ ਪਤਾ ਹੀ ਨਹੀਂ ਲੱਗਦਾ, ਤੇ ਉਹ ਵੀ ਕਦੋਂ ਬੜਕ ਜਾਂਦੀਆਂ ਉਹਨਾਂ ਦਾ ਵੀ ਨਹੀਂ ਪਤਾ ਲੱਗਦਾ।
ਉਹ ਬੰਦੇ ਫੋਨ ਬਹੁਤ ਲਾਉਂਦੇ ਆ, ਆਪਾਂ ਲਿਆਉਂਦੇ ਨਹੀਂ ਬਈ, ਕੀ ਲੋੜ ਆ ਯਾਰ ਮੈਂ।
ਹਾਂ ਨਹੀਂ ਬਾਈ ਯਾਰ, ਉਹ ਤਾਂ ਗਰਮੀ ਝੱਲਦੀਆਂ ਹੀ ਨਹੀਂ ਆ।
ਹਾਂ, ਐਵੇਂ ਲਾਂਭਾ ਲਵਾਂਗੇ ਕਿਸੇ ਦਾ।
ਹਾਂ, ਲਾਂਭੇ ਕਾਹਤੋਂ ਲੈਣੇ ਆ? ਅਗਲਾ ਮਸਾਂ ਤਾਂ ਪੰਤਾਲੀ ਪੰਜਾਹ ਹਜ਼ਾਰ ਰੁਪਈਆ ਲਾਉਂਦਾ ਇਕੱਠਾ ਕਰਕੇ।
ਮੈਂ ਅਗਲੇ ਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਤੁਹਾਨੂੰ ਤੀਹ ਪੈਂਤੀ ਦੀ ਲਿਆ ਦਿੰਨਾ, ਪਰ ਆਪਣੀ ਗਾਰੰਟੀ ਨਹੀਂ ਕੋਈ ਹੋਣੀ, ਆਪਾਂ ਨੂੰ ਕੀ ਲੋੜ ਆ।
ਹਾਂ ਹਾਂ ਹਾਂ
ਮੁੜ ਕੇ ਥੋੜ੍ਹਾ ਤੁਸੀਂ ਕਹਿਣਾ ਯਾਰ ਇਹ ਤਾਂ ਮਰ ਗਈ, ਇਹਨੂੰ ਮੋਕ ਲੱਗ ਗਈ, ਉਹ ਲੱਗ ਗਈ, ਆਪਾਂ ਨੂੰ ਲੋੜ ਹੀ ਨਹੀਂ ਵੀਰੇ ਇਹੋ ਜਿਹਾ ਕੰਮ ਕਰਨ ਦੀ।
ਹਾਂ ਹੂੰ ਉਹਨਾਂ ਦੇ ਮਿਹਦੇ ਉਨੇ ਕੁ ਹੁੰਦੇ ਆ ਬਾਈ, ਝੱਲਦੀਆਂ ਹੀ ਨਹੀਂ, ਮੋਕ ਲੱਗ ਜਾਂਦੀ, ਮੋਕ ਤੋਂ ਬਾਅਦ ਮੋਕ ਸੈੱਟ ਹੀ ਨਹੀਂ ਹੁੰਦੀ ਉਹਨਾਂ ਦੀ, ਉਦੋਂ ਬਾਅਦ 'ਚ ਬੜਕ ਜਾਂਦੀਆਂ। ਤੇ ਉਹਦੇ ਨਾਲ ਆਹ ਲਾਲ ਸਾਹੀਵਾਲ ਦੀਆਂ ਕਈ ਗੁਣੇ ਚੰਗੀਆਂ, ਹਾੜ ਸਿਆਲ ਜਿਵੇਂ ਮਰਜ਼ੀ ਚੋਈ ਜੋ, ਨਾ ਗਰਮੀ ਬਣਾਉਣ ਨਾ ਠੰਡ ਮਨਾਉਣ ਇਹ।
ਹਾਂਜੀ ਹਾਂਜੀ ਵੀਰੇ, ਸਾਰਿਆਂ ਨਾਲੋਂ ਵੱਡੀ ਵਹਿੜੀ ਹੈਗੀ, ਉਹਦੇ ਨਾਲ ਵੀ ਵੱਡੀ ਹੈ ਮੰਨ ਕੇ ਚਲੋ ਕੱਦ 'ਚ।
ਇਹ ਤੇ ਆ ਜਾ ਬਾਈ। ਹੂੰ
ਦੂਜਾ ਸੂਆ ਸੂਣੀ ਆ, ਉਹਨਾਂ ਨੇ ਦੱਸਿਆ ਸਤਾਰਾਂ ਅਠਾਰਾਂ ਕਿਲੋ ਚੋਇਆ ਪਹਿਲੇ ਸੂਏ ਦਾ, ਤੇ ਚੋਇਆ ਵੀ ਉਹ ਜੈਸਾ ਨਾਲ ਵਹਿੜ ਪਲੀ ਪੁਲੀ ਆ।
ਹੂੰ ਜੈ ਜੈ ਮੁੱਲ
ਇਹ ਪੈਂਹਠ ਹਜ਼ਾਰ ਦੀ ਦੇਣੀ ਆ ਆਪਾਂ ਨੈਟ।
ਮੁੱਲ ਜਿੰਨਾ ਮਰਜ਼ੀ ਕਰਾਓ ਆਪਣਾ, ਜੇ ਸੂਪੀ ਫੇਰ ਪਝੱਤਰ ਹਜ਼ਾਰ ਮੁੱਲ ਆਉਣਾ ਇਹਦਾ।
ਦਿਨ ਕਿੰਨੇ ਲੈ ਜੂ?
ਹਜੇ ਹਫ਼ਤਾ ਖੁੱਲਾ ਲੈਣਾ ਇਹਨੇ।
ਬਾਈ ਕਹਿੰਦਾ ਸਾਰੀਆਂ ਵਹਿੜਾਂ ਨਾਲੋਂ ਮੇਰੀ ਆਹ ਵਹਿੜ ਵੱਡੀ ਆ। ਜਿਹੜੀ ਤਿੰਨ ਨੰਬਰ ਵਿਖਾਈ ਵਹਿੜ, ਉਹ ਵੀ ਪੂਰੀ ਚੰਗੀ ਆ, ਪਰ ਉਹਦੇ ਨਾਲੋਂ ਵੀ ਇਹ ਕੱਦ 'ਚ ਵੱਡੀ ਆ, ਰੰਗ ਉਹਦੇ ਨਾਲੋਂ ਵੀ ਇਹਦਾ ਗੂੜਾ, ਜਮਾਂ ਲਾਲ ਰੰਗ ਦੀ, ਸਾਹੀਵਾਲ ਨਸਲ ਦੀ, ਫੁੱਲ ਜਾਤ ਵਾਲੀ। ਬੰਨ ਵੀ ਹੈਗਾ, ਧੁੰਨ ਵੀ ਹੈਗਾ, ਕੰਬਲਾ ਵੀ ਹੈਗਾ, ਸੂਲ ਵੀ ਭਾਰੀ ਆ। ਹਾਂ, ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ, ਸੋਲਾਂ ਸਤਾਰਾਂ ਮੰਨ ਕੇ ਸੌਦਾ ਕਰ ਲਿਓ। ਇਹ ਪੈਂਹਠ ਹਜ਼ਾਰ ਦੀ ਦੇ ਦੇਣੀ ਬਾਈ ਕਹਿੰਦਾ। ਤੇ ਬਾਈ ਕਹਿੰਦਾ ਇਹ ਅੱਜ ਦਾ ਮੁੱਲ ਹੈ, ਤੇ ਜੇ ਬਾਈ ਕਹਿੰਦਾ ਪੰਜਾਂ ਚ ਚਾਰਾਂ ਦਿਨਾਂ ਨੂੰ ਸਵਾ ਕੇ ਦੇਵਾਂਗੇ, ਫੇਰ ਬਾਈ ਕਹਿੰਦਾ ਪਝੱਤਰ ਹਜ਼ਾਰ ਦੀ ਦੇਊਂਗਾ। ਹਾਂ, ਤੇ ਜੇ ਕਿਸੇ ਨੇ ਬਾਈ ਧੰਨਾ ਕਹਿੰਦਾ ਦੁੱਧ ਚੋ ਕੇ ਲੈ ਜਾਣਾ ਸੋਲਾਂ ਸਤਾਰਾਂ ਕਿਲੋ, ਤੇ ਸਾਈ ਕਰ ਲਏ ਸਾਡੇ ਨਾਲ ਦਸ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਦੀ ਵਹਿੜ ਦੇਵਾਂਗੇ। ਸੋਲਾਂ ਸਤਾਰਾਂ ਕਿਲੋ ਦੁੱਧ ਅਗਲਾ ਚੋ ਕੇ ਲੈ ਜੇ। ਗੁਲਾਬੀ ਥਣ, ਵਲ ਢਿੱਲਾਂ ਬਹੁਤ ਪਈਆਂ, ਸਾਰੀ ਵਲ ਢਿੱਲ ਕੱਢ ਕੇ ਸੂ। ਅੱਗੇ ਆ ਜਾ ਬਾਈ।
ਇਹ ਵੀ ਸਾਹੀਵਾਲ ਕੀ ਆ ਗਈ, ਦੂਜਾ ਸੂਆ ਸੂਣਾ ਇਹਨੇ, ਠੰਡੀ ਇਹ ਵੀ ਬਰਫੀ ਹੈ ਜਮਾਂ, ਲੈ ਕੋਈ ਵਾਸਤਾ ਹੀ ਨਹੀਂ ਯਾਰ।
ਠੀਕ ਹੈ ਜੀ। ਹੂੰ
ਲੈ
ਯਾਰ ਵਹਿੜਾਂ ਕਿੱਧਰੋਂ ਲੈ ਆਇਆ ਭਾਲ ਕੇ, ਸਾਰੀਆਂ ਹੀ ਸੀਲ।
ਮੈਂ ਆਪਾਂ ਲਿਆਉਂਦੇ ਵੀਰੇ ਘਰਾਂ ਚੋਂ ਮਾਲ, ਦੇਖ ਲੈ ਯਾਰ, ਲੈ ਕੋਈ ਚੀਜ਼ ਆ ਸਿਰਫ ਲੈ।
ਹੂੰ ਉਹ ਸਿਖਾਇਆ ਸਕੂਇਆ ਤਾਂ ਨਹੀਂ ਕਿਤੇ ਸਾਡੇ ਘਰੇ ਲੱਤ ਨਹੀਂ ਮਾਰਨੀ?
ਨਹੀਂ ਨਹੀਂ, ਇਹੋ ਜਿਹੀ ਤਾਂ ਨਹੀਂ ਗੱਲ ਕੋਈ, ਲਿਆਉਂਦੇ ਹੀ ਠੰਡਾ, ਕਿਉਂਕਿ ਪਤਾ ਕੀ ਗੱਲ ਆ ਵੀਰੇ, ਬੰਦਿਆਂ ਨੇ ਚੋਣੀਆਂ ਨਹੀਂ ਹੁੰਦੀਆਂ, ਭੈਣਾਂ ਨੇ ਚੋਣੀਆਂ ਹੁੰਦੀਆਂ, ਤੇ ਉਹ ਆਪਣੇ ਘਰੇ ਚੋ ਕੇ ਤਸੱਲੀ ਕਰਕੇ ਲੈ ਕੇ ਜਾਂਦੇ।
ਠੀਕ ਹੈ। ਤੇ ਹਾਂ ਹਾਂ, ਸਹੀ ਹੈ।
ਕਈ ਉਵੇਂ ਵੀ ਮੰਗਾ ਲੈਂਦੇ ਚਲੋ, ਪਰ ਆਪਣੀ ਇੰਨਾ ਆਪਦੇ ਚਿੱਤੋਂ ਵੀ ਪੂਰਾ ਗਰੰਟੀ ਵਾਲਾ ਹੀ ਹੁੰਦਾ ਕੰਮ, ਵੀ ਕਿਸੇ ਨੂੰ ਮਾੜਾ ਪਸ਼ੂ ਨਾ ਜਾਵੇ ਯਾਰ ਜਿਹਤੋਂ ਪੈਸੇ ਲੈਣੇ ਆਪਾਂ ਕਹਿੰਦੇ, ਮੁੜ ਕੇ ਗਾਲਾਂ ਕੱਢੇ ਕੋਈ ਫਾਇਦਾ ਨਹੀਂ ਯਾਰ ਉਹਦਾ।
ਹੂੰ ਹੂੰ ਉਹ ਸਵਾਦ ਨਹੀਂ ਆਉਂਦਾ।
ਹਾਂ, ਕੰਮ ਓਨਾ ਹੀ ਕਰੋ ਜਿੰਨਾ ਕੁ ਜਚੇ।
ਸਹੀ ਹੈ ਦੋਸਤੋ, ਇਹ ਗੱਲੋਂ ਬਾਈ ਉਹਨਾਂ ਦੀ ਖਾਸੀਅਤ ਹੈ, ਕਿਉਂਕਿ ਜਿਹੜੀਆਂ ਵਹਿੜਾਂ ਸੂਈਆਂ ਸਵਾਈਆਂ ਹੁੰਦੀਆਂ ਬਾਈ ਹੁਣੀ ਚਵਾ ਕੇ ਦਿੰਦੇ। ਹੁਣ ਜਿਵੇਂ ਆਹ ਗੱਭਣ ਆ, ਇਹ ਤਾਂ ਚਲੋ ਕਾਹਦੀ ਚਵਾ ਕੇ ਦਿੱਤੀ ਜਾਣੀ ਆ। ਇਹ ਵੀ ਸਾਹੀਵਾਲ ਨਸਲ ਦੀ ਵਹਿੜ, ਦੁੱਧ ਪੰਦਰਾਂ ਸੋਲਾਂ ਚੌਦਾਂ ਆਰਾਮ ਨਾਲ ਪਿਆ ਜੂਗੀ। ਬਾਕੀ ਅੱਗੇ ਤੁਹਾਡੀ ਸੇਵਾ, ਜੇ ਕੋਈ ਦੋ ਕਿਲੋ ਦਾਣਾ ਵੱਧ ਪਾ ਲੂ ਤੇ ਵੱਧ ਚੋਲੂ। ਦਿਨ ਕਿੰਨੇ ਲੈ ਜੂ?
ਹਫ਼ਤਾ ਦਾ ਲੈ ਜੂਗਾ ਜੀ ਖੁੱਲਾ।
ਹਫਤਾ ਲੈ ਜੂ ਖੁੱਲਾ।
ਹਾਂ, ਅਜੇ ਤਾਂ ਸਮਝ ਲਓ ਕੱਚੀ ਹੈ ਜੀ, ਅਜੇ ਤਾਂ ਲਾਇਆ ਲੂਏ ਨਹੀਂ ਪੂਰਾ ਵੀ ਦੇਖ ਲੈ ਅਜੇ ਤਾਂ ਐਵੇਂ।
ਹੂੰ ਹਾਂ, ਜਾਇਜ਼ ਜਿਹਾ ਮੁੱਲ ਬਾਈ ਅੱਜ ਪੰਤਾਲੀ ਦੀ, ਤੇ ਜਿੱਦਣ ਹਫਤੇ ਨੂੰ ਤਿਆਰ ਹੋ ਜਾਂਦੀ ਆ ਉਹ ਇਹ ਉਦਣ ਇਹਦਾ ਪਚਵੰਜਾ ਮੁੱਲ ਹੋਣਾ, ਕਿਉਂਕਿ ਤੁਹਾਨੂੰ ਵੀ ਪਤਾ ਹਫਤਾ ਜੇ ਪੱਠੇ ਪਾਊ ਬਾਈ, ਕੋਈ ਤੜਕੇ ਹੱਥ ਨੇ ਦਾਣਾ ਵੀ ਪਾਊ ਤੇ ਇਹਦਾ ਗੋਹਾ ਵੀ ਚੱਕੂ, ਤੇ ਹਫਤਾ ਸੇਵਾ ਵੀ ਕਰਨੀ ਉਦਣ ਤਾਂ ਫਿਰ ਤੁਹਾਨੂੰ ਵੀ ਪਤਾ ਪੰਤਾਲੀ ਦੀ ਕਿਹਨੇ ਦੇਣੀ ਆ।
ਇਹ ਪੰਤਾਲੀ ਦੀ ਅੱਜ ਦੇ ਦਾਂਗੇ।
ਮੈਂ ਕਹਿੰਦਾ ਜੀ ਅੱਠ ਦਿਨ ਹੀ ਚੱਕਿਆ ਤੇ ਅੱਠ ਦਿਨ ਹੀ ਗੋਹਾ, ਗੋਹੇ ਦਾ ਸਵਾਲ ਲਾ ਲਾ ਅੱਠਾਂ ਦਿਨਾਂ ਦਾ।
ਹੈਂ ਹਾਂ, ਉਹੀ ਗੱਲ ਆ ਨਾ, ਤਾਂ ਕਰਕੇ ਇਹਦੇ ਅੱਜ ਦਾ ਮੁੱਲ ਪੰਤਾਲੀ, ਉਦਣ ਦੇਊ ਬਾਈ ਕਹਿੰਦਾ ਪਚਵੰਜਾ ਦੀ। ਲਾਸਟ ਤੇ ਇੱਕ ਹੋਰ ਕਾਲੇ ਰੰਗ ਦੀ ਵੈੜ।
ਇਹ ਵੀ ਕ੍ਰੋਸ ਹੈ ਜੀ, ਤੀਜਾ ਸੂਆ ਸੂਣੀ ਹੈ, ਲੈ ਜੂ ਪੰਜ ਚਾਰ ਦਿਨ ਇਹੀ ਹੈ ਜੀ ਬੱਚੀ ਦਾ ਪਹਿਲਾਂ ਦੂਜੇ ਹੀ ਹੈ, ਇਹ ਵੀ ਅੱਜ ਹੀ ਆਈ ਹੈ ਫਿਰ, ਤੇ ਇਹ ਤੇ ਉਹ ਪਹਿਲੇ ਸੂਏ ਵਾਲੀ ਵੱਛੀ ਅੱਜ ਆਈ ਹੈ।
ਹੂੰ ਮੇਰੇ ਹਿਸਾਬ ਨਾਲ ਕੱਲੀ ਇਹੀ ਤੀਜੇ ਸੂਏ ਵਾਲੀ ਆ, ਜਾਂ ਤਾਂ ਦੂਜੀਆਂ ਦਾ ਪਹਿਲਣਾ ਦੂਜਣਾ ਹੀ ਆ। ਠੀਕ ਹੈ, ਇਹ ਤੇ ਇੱਕ ਜਿਹੜੇ ਪਹਿਲੇ ਸੂਏ ਸੂਈ ਆ।
ਹਾਂਜੀ ਹਾਂਜੀ, ਇਹ ਅੱਜ ਹੀ ਆਇਆ ਜੋੜਾ।
ਠੀਕ ਹੈ, ਕਿੰਨਾ ਕੁ ਦੁੱਧ ਦੇ ਦੂ?
ਜਿਸ ਹਿਸਾਬ ਨਾਲ ਵੇ ਵੈੜ ਆ ਜੀ, ਚੌਦਾਂ ਪੰਦਰਾਂ ਕਿਲੋ ਤਾਂ ਚਾਹੀਦਾ, ਕਿਉਂਕਿ ਲੇਵਾ ਲੂਆ ਬਹੁਤ ਆ ਜੇ, ਉਹ ਭਰ ਜਾਣਾ ਜੀ।
ਹੂੰ ਹੂੰ ਸਹੀ ਆ।
ਤੇ ਬਾਕੀ ਜੀ ਅਗਲੇ ਦੀ ਸੇਵਾ ਦਾ ਹੁੰਦਾ, ਐਵੇਂ ਆਪਾਂ ਗਰੰਟੀ ਗਰੰਟੀ ਕੋਈ ਨਹੀਂ ਦੇਣੀ।
ਕਈ ਤਾਂ ਬਹੁਤ ਦਿੰਦੇ, ਤੂੰ ਕਾਹਦੇ ਦਿੰਦਾ ਬਾਈ?
ਉਹ ਵੀਰੇ ਐਵੇਂ ਮੁੜ ਕੇ ਗਾਲਾਂ ਖਾਈ ਜਾਵਾਂ ਕਿਸੇ ਤੋਂ ਕੀ ਫਾਇਦਾ,
ਮੁੜ ਕੇ ਤਾਪ
ਹਾਂ
ਜੇ ਤਾਂ ਮੈਂ ਚੋ ਕੇ ਆਇਆ ਹੋਵਾਂ।
ਦੀ ਵੀ ਗਾਰੰਟੀ ਭਾਲਦੇ ਨਾ ਮਹੀਨੇ ਬਾਅਦ, ਜੇ ਤਾਪ ਚੜ ਗਿਆ ਕਹਿੰਦਾ ਤਾਪ ਚੜ ਗਿਆ।
ਹਾਂ, ਠੀਕ ਹੈ,
ਵੀ ਤਾਪ ਦੀ ਗਾਰੰਟੀ ਕੋਈ ਨਹੀਂ ਸਾਡੀ ਹੁੰਦੀ।
ਠੀਕ ਹੈ।
ਮਹੀਨੇ ਬਾਅਦ ਇਹ ਦੇਖੋਗੇ ਇਹਨੂੰ ਧੁੱਪੇ ਬੰਦ ਹੋਵੇ ਤਾਪ ਆ, ਉਹਦੀ ਵੀ ਗਾਰੰਟੀ ਸਾਤੋਂ ਭਾਲਦੇ ਆ ਵੀ ਇਹਨੂੰ ਕੀ ਹੋ ਗਿਆ।
ਹਾਂ ਦੋਸਤੋ, ਹਾਂ ਦੋਸਤੋ, ਬਾਈ ਕਹਿੰਦਾ ਗਾਰੰਟੀ ਆਪਣੀ ਕੋਈ ਨਹੀਂ, ਜੇ ਤਾਪ ਚੜ ਜੇ ਬਾਈ ਕਹਿੰਦਾ ਅਗਲਾ ਪਸ਼ੂ ਨੂੰ ਤਾਂ ਵੀ ਲਾਂਭਾ ਦੇ ਦਿੰਦਾ। ਤਾਪ ਦੀ ਹੁਣ ਕਾਹਦੀ ਗਾਰੰਟੀ? ਤਾਂ ਬਾਈ ਕਹਿੰਦਾ ਆਪਾਂ ਕਾਸੇ ਦੀ ਨਹੀਂ ਗਾਰੰਟੀ ਦਿੰਦੇ।
ਨਹੀਂ ਗਰੰਟੀ ਤਾਂ ਆਪਾਂ ਘਰ ਦੀ ਗਰੰਟੀ ਆ, ਆਪਣਾ ਡਾਕਟਰ ਲਿਆਵੇ, ਕੁਛ ਲਿਆਵੇ ਬੰਦਾ।
ਹਾਂ, ਸਾਡੇ ਘਰੇ ਬਾਈ ਕਹਿੰਦਾ ਭਾਵੇਂ ਡਾਕਟਰ ਲਿਆ ਕੇ ਅਗਲਾ ਪਸ਼ੂ ਚੈੱਕ ਕਰਾ ਲੇ ਕਿ ਕੋਈ ਪਰੇਸ਼ਾਨੀ ਤਾਂ ਨਹੀਂ। ਜਿਹੜਾ ਸੂਇਆ ਸਵਾਇਆ ਦਸ ਦਿਨ ਚੋ ਕੇ ਲੈ ਜਾਓ ਭਾਵੇਂ, ਜਿਹੜਾ ਕੁਛ ਹੈਗਾ ਬਾਈ ਕਹਿੰਦਾ ਸਾਡੇ ਘਰੇ ਟਣਕਾ ਕੇ ਜਾਵਾਂ ਤਸੱਲੀ ਕਰ ਲਓ।
ਬਾਕੀ ਇਹ ਠੰਡੀ ਠੁੰਡੀ ਆ, ਕੋਈ ਐ ਨਹੀਂ ਜੀ, ਲੱਕ ਲੱਕ ਛਾੜ ਵਾਲੀ ਨਹੀਂ ਕੋਈ ਲੈ।
ਵਹਿੜਾ ਜਿਹੜੀ ਮਰਜ਼ੀ ਲੈ ਲਓ, ਕਾਲੀ ਲੈ ਲਓ, ਲਾਲ ਲੈ ਲਓ, ਸਾਰੀਆਂ ਹੀ ਸੀਲ ਆ, ਮੋਟੇ ਮੋਟੇ ਥਾਣ ਆ। ਦੁੱਧ ਪੰਦਰਾਂ ਸੋਲਾਂ, ਜੇ ਕੋਈ ਕਿਲੋ ਦਾਣਾ ਵੱਧ ਪਾ ਲੂ ਹੋ ਸਕਦਾ ਸਤਾਰਾਂ ਪਿਆ ਜੇ, ਜਾਣੀ ਕਿ ਘੱਟ ਤੋਂ ਘੱਟ ਪੰਦਰਾਂ ਕਿਲੋ ਦੁੱਧ, ਕੋਈ ਬਾਹਲਾ ਨਹੀਂ, ਕਿਉਂਕਿ ਵਹਿੜ ਕੱਦ 'ਚ ਪੂਰੀ ਆ। ਬਾਕੀ ਲੇਵਾ ਭਾਂਡਾ ਸੋਹਣਾ, ਚੌਦਾਂ ਪੰਦਰਾਂ ਤਾਂ ਆਰਾਮ ਨਾਲ ਹੀ ਚਾਹੀਦਾ। ਜੇ ਕੋਈ ਦੋ ਕਿਲੋ ਦਾਣਾ ਵੱਧ ਪਿਆ ਲੂ ਹੋ ਸਕਦਾ ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ। ਮੁੱਲ ਨਿੱਕਾ ਜਿਹਾ ਬਾਈ ਇਹਦਾ,
ਇਹ ਵੀ ਪੰਤਾਲੀ ਦੀ ਜਾਨ ਦੇ ਜੀ,
ਚੱਕੋ ਇਹ ਵੀ ਪੰਤਾਲੀ ਦੀ, ਐਦੂ ਘੱਟ ਮੁੱਲ 'ਚ ਕਿਹਨੇ ਦੇਣੀਆਂ?
ਬਹੁਤ ਢਿੱਲ ਢੁੱਲ ਚ ਪਈ ਦਾ,
ਇਹ ਨਫਾ ਲੈਂਦੇ ਆ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ, ਤੇ ਜੇ ਇਹ ਵੀ ਦਸ ਦਸ ਹਜ਼ਾਰ ਨਫਾ ਲੈਂਦੇ ਹੋ ਤਾਂ ਮੁੱਲ ਇਹਨਾਂ ਦਾ ਵੀ ਪਚਵੰਜਾ ਪਚਵੰਜਾ, ਸੱਤਰ ਸੱਤਰ।
ਫਿਰ ਵਿਕਣਾ ਹੀ ਨਹੀਂ ਮਾਲ, ਹੁਣ ਡੇਲੀ ਮਾਲ ਵਿਕ ਜਾਂਦਾ ਜੀ।
ਇਹ ਵੀ ਗੱਲ ਹੈ ਦੋਸਤ।
ਇਹ ਕਹਿੰਦੇ ਆ, ਕਹਿੰਦੇ ਮੈਨੂੰ ਕਹਿੰਦੇ ਨਾਲ ਚੱਲਿਆ ਕਰ। ਮੈਂ ਕਿਹਾ ਛੇ ਇਕੱਠੀਆਂ ਲੈ ਲਿਆ ਕਰੋ, ਨਾਲ ਦਵਾ ਲਿਆ ਕਰਾਂਗੇ ਅਸੀਂ, ਵੀ ਛੇ ਇਕੱਠੀਆਂ ਲਾਓਗੇ ਫਿਰ ਸਸਤੀਆਂ ਮਿਲਣੀਆਂ।
ਹਾਂ ਹਾਂ ਹਾਂ, ਇਹ ਵੀ ਗੱਲ ਸਹੀ ਹੈ।
ਤੇ ਕਹਿੰਦੇ ਵੀ ਸਸਤੀਆਂ ਤੇ ਸੱਤ ਲੈ ਲਓ ਸਸਤੀਆਂ।
ਹਾਂ ਹਾਂ ਦੋਸਤੋ, ਬਾਈ ਧੰਨੇ ਦੀ ਗੱਲ ਇਹ ਵੀ ਸਹੀ ਆ। ਬਾਈ ਕਹਿੰਦਾ ਸਾਨੂੰ ਲੋਕੀ ਕਹਿੰਦੇ ਆ ਤੁਸੀਂ ਵਹਿੜਾਂ ਸਸਤੀਆਂ ਦਿੰਦੇ ਆ, ਬਾਈ ਕਹਿੰਦਾ ਅਸੀਂ ਛੇ ਸੱਤ ਲਿਆਉਣੇ ਵੀ ਇਕੱਠੀਆਂ, ਇਕੱਠੀਆਂ ਲਿਆਉਣੇ ਕਰਕੇ ਭਾਅ 'ਚ ਮਿਲ ਜਾਂਦੀਆਂ ਤੇ ਗਾਂ ਭਾਅ 'ਚ ਹੀ ਦੇ ਦਿੰਦੀਆਂ, ਭਾਅ 'ਚ ਹੀ ਅੱਗੇ ਦੇ ਦੇਈਦੀਆਂ ਬਾਈ ਕਹਿੰਦਾ। ਤੇ ਜੇ ਇੱਕ ਅੱਧਾ ਪਸ਼ੂ ਲੈਣਾ, ਉਹ ਤੁਹਾਨੂੰ ਵੀ ਪਤਾ ਇੱਕ ਅੱਧਾ ਪਸ਼ੂ ਤਾਂ ਫਿਰ ਕੈੜਾ ਹੀ ਮਿਲਦਾ ਹੁੰਦਾ, ਤਾਂ ਕਰਕੇ ਬਾਈ ਕਹਿੰਦਾ ਆਪਾਂ ਤਾਂ ਵੱਧ ਨਗ ਲੈਂਦੇ ਆ ਤੇ ਆਪਾਂ ਫਿਰ ਮੁੱਲ ਜਾਇਜ਼ ਹੁੰਦਾ ਆ ਤੇ ਜਾਇਜ਼ ਨਫੇ ਨਾਲ ਹੀ ਬਾਈ ਸੇਲ ਕਰ ਦਿੰਦਾ। ਜਦੋਂ ਆਪ ਜਾਇਜ਼ ਲਈਆਂ ਜਾਇਜ਼ ਹੀ ਵੇਚ ਦਿੰਦਾ। ਡੇਲੀ ਵਾਂਗੂ ਪਸ਼ੂ ਆਉਂਦੇ ਆ, ਡੇਲੀ ਵਾਂਗੂ ਸੇਲ ਹੁੰਦੇ ਆ, ਡੇਲੀ ਵਾਂਗੂ ਹੀ ਆਪਣੇ ਚੈਨਲ ਤੇ ਵੀਡੀਓ ਅਪਲੋਡ ਹੁੰਦੀਆਂ।
ਉਹ ਫਿਰ ਦੋ ਲਈਆਂ ਖੜੀਆਂ ਨਾਲ ਉਹ ਤੇ।
ਅੱਛਾ, ਦੋ ਲਈਆਂ ਬਾਈ ਕਹਿੰਦਾ ਹੋਰ ਖੜੀਆਂ, ਉਹ ਕੱਲ ਨੂੰ ਆ ਜਾਣਗੀਆਂ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।